ਟਾਕਾ ਬਚਾਇਆ ਹੋਇਆ ਹੈ। ਉਹ ਕਹਿੰਦੇ ਏਕਮ ਫਤਾਹਪੁਰੀਆ ਹੈ। ਆ ਵੀ ਮੁੰਡਾ ਤੇਜ਼ ਤਰਾਰ ਰੇਡਰ ਹੈ। ਆਓ ਤਾਰ, ਜੇ ਇੱਥੋਂ ਭੱਜ ਗਿਆ, ਮੈਚ ਪੂਰਾ ਅੜਿਆ ਹੋਇਆ। ਇਹ ਬਣ ਗਿਆ ਮੈਚ। ਓ ਬੱਲੇ, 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 ਬੱਲੇ।
ਔਰ ਨਿੰਮ ਤੇ ਕਰੇਲਾ ਚੜ੍ਹਦਾ, ਨਿੰਮ ਤੇ ਸ਼ਰਨਾ ਕਰੇਲਾ ਚੜ੍ਹਦਾ। ਜੱਫੇ, ਦੋ ਜੱਫੇ ਨੇ ਆ ਗੋਪੀ ਫਰੰਦੀਪੁਰ ਦੇ, ਉਹ 3000 ਦੇ ਆ। ਇਹ ਵੱਡੀਆਂ ਗੱਲਾਂ ਨੇ। ਜੱਗੂ ਕਬੱਡੀ ਪਾ ਰਿਹਾ, ਜਗਤਾਰ ਸਿੰਘ ਵੜੈਚ ਕਬੱਡੀ ਪਾ ਰਿਹਾ। ਦੂਜੇ ਪਾਸੇ ਦੇਖਾਂਗੇ ਝਾਫਾ ਚੜ੍ਹਦਾ, ਇਧਰਲੇ ਪਾਸੇ ਇਹ ਕੰਡ ਲੈਂਦੀ, ਆਹ ਕੰਡ ਲੈਂਦੀ। ਓਏ ਜੱਗੂ ਜਿਵੇਂ ਹਾਂ, ਕਬੱਡੀਆਂ ਪੈ ਰਹੀਆਂ ਬਾਬਾ, ਲੋਕੀ ਡਿਮਾਂਡ ਕਰਦੇ ਆ ਨਾ, ਕਦੇ ਟੀ-ਸ਼ਰਟ ਕਰਦੇ ਦੂਰ ਮੇਰਾ ਵੀਰ, ਲੋਕੀ ਸਵਾਲ ਪਾਉਂਦੇ ਆ। ਇਧਰ ਪਾਸੇ ਪੀਟਰ ਨੇ ਕਬੱਡੀ ਪਾਈ ਹੈ, ਉਧਰਲੇ ਪਾਸੇ ਵਾਇਰਲ ਹੋਣੀਆਂ, ਆ ਜੱਫੇ ਦੀਆਂ ਕਲਿੱਪਾਂ ਵਾਇਰਲ ਹੋਣੀਆਂ। ਫਤਿਹਪੁਰੀਆ ਕਹਿੰਦੇ ਵੀ ਇਹ ਗੋਪੀ ਦਾ ਚੇਲਾ ਲੁੱਟਦਾ ਮੇਲਾ।
ਓ ਬਿਨਾਂ ਢੋਲ ਤੋਂ ਭੰਗੜੇ ਪੈਂਦੇ।
ਇਹ 2000 ਦੇ ਹੋਣਗੇ। ਬਾਬਾ ਬੂਟਾ ਸਿੰਘ ਜੀ ਸੇਵਾਦਾਰ ਨੇ, ਸਾਡੇ ਸਤਿਕਾਰਯੋਗ ਨੇ, ਅਸੀਂ ਮਾਣ ਕਰਦੇ ਹਾਂ, ਅਸੀਂ ਸਤਿਕਾਰ ਕਰਦੇ ਹਾਂ। ਗੋਪੀ ਦੇ ਜੱਫੇ ਦੋ ਬਾਬਾ ਜੀ ਵੱਲੋਂ 2000 ਦੇ ਹੋਣਗੇ। ਆਹ ਮੈਚ ਅੜ ਗਿਆ, ਜੱਗੂ ਕਬੱਡੀ ਪਾ ਰਿਹਾ ਸੱਤ ਵਾਲੀ ਆ। ਦੂਜੇ ਪਾਸੇ ਅਮਨਾ ਕੋਂਦਰ, ਅਮਨਾ ਕੋਂਦਰ ਤੇ ਜੱਗੂ, ਜੱਗੂ ਤੇ ਅਮਨਾ। ਇਹ ਔਰ ਟੱਕਰ, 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 ਟੱਕਰ। ਇਹ ਆਓ ਨੰਬਰ ਪੀਟਰ ਦੇ।
ਜਿਹੜੇ ਹੋਲਡ ਪੁਆਇੰਟ ਹੈ, ਜਿਹੜੇ ਰੀਪਲੇ ਦੀ ਮੰਗ ਸੀ, ਉਹ ਖਤਮ ਹੋ ਚੁੱਕੇ ਆ। ਹੁਣ ਰੈਫਰੀ ਡਿਸੀਜਨ ਹੋਣਗੇ। ਦੋਨਾਂ ਦੇ ਰੀਪਲੇ ਮੁੱਕ ਚੁੱਕੇ ਆ, ਰੈਫਰੀ ਡਿਸੀਜਨ ਹੋਣਗੇ। ਜੇ ਕਹਿੰਦੇ ਆਹ ਮੁੰਡਾ ਅਵਤਾਰ, ਆਹ ਹਿੱਕ ਦੇ ਵਿੱਚ ਤੀਰ ਵਾਂਗਰਾ ਨਿਸ਼ਾਨਾ ਸਿੱਧਾ ਲਾ।
ਇਹ ਆਓ ਸਾਡੇ ਬੱਚੇ ਨੂੰ ਮੇਰੇ ਵੀਰ ਗੁਰਮੀਤ ਪਰੇ ਕਰ ਦਿਓ। ਧੰਨਵਾਦ ਜੀ। ਸੁਨੱਖਾ, ਤੋਰੇ ਫੜਨਾ, ਤੋਰੇ ਫੜਨਾ, ਜਸ਼ਨ ਪਾਜੇ, ਤੋਰੇ ਟਾਪੇ, ਜਸ਼ਨ ਪਾਜੇ। ਔਰ ਸਾਹਮਣੇ ਮੈਦਾਨ ਦੇ, ਬੱਲੇ, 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 ਨਾਮੀ ਸਾਹਿਬ ਵੇਖੋ ਨਜ਼ਾਰੇ ਵੱਜੇ, 8 ਵਜੇ ਹੋਇਆ। ਇੱਕ ਪਾਸੇ ਕੌਲਾ ਤਾਜਪੁਰੀਆ, ਜਸ਼ਨ, ਇਹ ਆਓ।
ਫਿਰ ਮੁੰਡਾ ਕਹਿੰਦੇ ਜਾਦੂ ਹੈ ਖੀਵੇ ਵਾਲਾ। ਇਹ ਮੁੰਡਾ ਕਹਿੰਦੇ ਜਾਦੂ ਹੈ ਖੀਵੇ ਵਾਲਾ, ਮਾਨਸੇ ਜ਼ਿਲ੍ਹੇ ਤੋਂ ਚੱਲ ਕੇ ਆਇਆ ਹੈ। ਇਹਨੇ ਹੁਣ ਰੇਡ ਪਾ ਦਿੱਤੀ ਹੈ। ਇਹ ਤਾਂ ਕਹਿੰਦੇ ਇੱਕ ਬੰਦਾ ਹੋਰ ਤੀਜਾ। ਇਹ
ਤੀਜਾ ਹੋ ਗਿਆ।
ਰਹੀ ਹੈ, ਬਹੁਤ ਬਹੁਤ ਧੰਨਵਾਦ ਹੈ। ਹਰਮੇਸ਼ ਭਾਜੀ ਹੁਣੀ ਹੈ, ਕਾਲੇ ਭਾਜੀ ਹੁਣੀ, ਪੰਮਾ ਤੱਜੂ, ਮਹਾਨ ਕਬੱਡੀ।
ਮੈਂ ਸੁਖਜਿੰਦਰ ਸਿੰਘ, ਮੈਂ ਆਪਣੇ ਬਾਬਾ ਉਮਰ ਸ਼ਾਹ ਜੀ ਦਾ ਸਾਲਾਨਾ ਕਬੱਡੀ ਕੱਪ ਆ ਜੀ ਇੱਥੇ। ਇੱਥੇ ਆਪ ਦੂਰੋਂ ਦੂਰੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ, ਚੜ੍ਹਦੀ ਕਲਾ 'ਚ ਰਹੋ।
सर, जो आज तक ये जो कितने टूर्नामेंट पहले करवा चुके हैं, आज के टूर्नामेंट से पहले कितने?
आज से पहले बहुत सालाना ਬਹੁਤ ਕੱਪ ਹੋਏ हैं। ਪਹਿਲੇ ਛਿੰਝ ਮੇਲਾ ਸੀਗਾ ਪਿਛਲੀ ਵਾਰ, ਉਹ ਤੋਂ ਪਹਿਲਾਂ ਸਾਲਾਨਾ ਬਹੁਤ, ਪਤਾ ਹੀ ਨਹੀਂਗਾ ਕਿੰਨੇ ਕੱਪ ਆਪਣੇ ਮੇਲੇ ਹੋ ਗਏ, ਕਿੰਨੇ ਸਾਲ ਹੋ ਗਏ, 100 ਸਾਲ ਹੋ ਗਏ ਇੱਥੇ ਮੇਲਾ ਹੁੰਦਿਆਂ ਨੂੰ।
जो आज इस मैदान में टीम पहुंची है, कहाँ कहाँ से आई है?
ਇੱਕ ਆਈ ਆ ਜਰਮਨੀ ਘੰਡਾ ਬੰਗਾ, ਇੱਕ ਗੋਪੀ ਫਰੰਦੀਪੁਰ ਦੀ ਟੀਮ ਆ ਜੀ, ਇੱਕ ਘੁਮਾਣਾ ਤੋਂ ਆ ਟੀਮ, ਇੱਕ ਗੱਗੀ ਖੀਰਾਂ ਵਾਲੀ ਦੀ ਟੀਮ ਆ ਜੀ। ਚਾਰ ਟੀਮਾਂ ਪਹੁੰਚੀਆਂ, ਇੱਕ ਹੋਰ 75 ਕਿਲੋ ਦੀ ਟੀਮ ਆ। ਛੋਟੇ ਬੱਚਿਆਂ ਦੇ ਸ਼ੋਅ ਮੈਚ ਵੀ ਕਰਵਾਏ ਗਏ।
सर, ये जो आज का टूर्नामेंट करवाया जा रहा है, इसके बारे में सर आप क्या कहना चाहते हैं?
ਇਹ ਟੂਰਨਾਮੈਂਟ ਬਹੁਤ ਪੁਰਾਣਾ ਵਾ ਜੀ ਤੇ ਅਸੀਂ ਵੀ ਬਹੁਤ ਇੱਥੇ ਕਬੱਡੀ ਵੀ ਵਧੀਆ ਖੇਡੀ ਹੈ ਤੇ ਇਹ ਸਾਨੂੰ ਅੱਜ ਮੈਂ ਦੇਖ ਕੇ ਖੁਸ਼ੀ ਹੋਈ ਹੈ ਜੀ ਤੇ ਮੈਚ ਬਹੁਤ ਸੋਹਣੇ ਹੋ ਰਹੇ ਸਾਰੇ ਅੱਜ ਜੀ, ਨਹੀਂ ਪਤਾ ਹਲੇ।
जैसे कि सर, नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हो?
ਇਹੋ ਹੀ ਆਪਣੀ ਮਿਹਨਤ ਕਰਨ ਤੇ ਮੈਚ ਖੇਡਣ ਕਬੱਡੀ ਦੇ। ਸਾਰਾ ਕੁਝ ਜਦੋਂ ਬੰਦਾ ਫ੍ਰੀ ਹੁੰਦਾ ਵਾ, ਉਦੋਂ ਬੰਦਾ ਨਸ਼ੇ ਲੱਗਦਾ ਤੇ ਬੀਜੀ ਹੋਣਗੇ, ਕਬੱਡੀ ਖੇਡਣਗੇ ਤੇ ਵਧੀਆ ਮੈਚ, ਨਾਲੇ ਬੋਡੀ ਵਧੀਆ ਬਣੂ ਆਪਣੀ ਜੀ।